ਉੱਤਰਾਖੰਡ 'ਚ ਮੀਂਹ ਕਾਲ ਬਣ ਕੇ ਬਰਸ ਰਿਹਾ। ਸ਼ਹਿਰਾਂ ਦੇ ਸ਼ਹਿਰ ਤੇ ਪਿੰਡਾਂ ਦੇ ਪਿੰਡ ਪਾਣੀ 'ਚ ਡੁੱਬ ਗਏ ਨੇ। ਉੱਥੇ ਹੀ ਫਿਰ ਸਕੂਲ ਹੋਣ ਜਾਂ ਕਾਲਜ, ਮੰਦਰ ਹੋਏ ਜਾਂ ਮਸਜਿਦ, ਸਭ ਕੁਝ ਪਾਣੀ 'ਚ ਡੁੱਬ ਗਿਆ। ਲੋਕ ਆਪਣੇ ਘਰ ਛੱਡ ਉੱਚੀਆਂ ਥਾਵਾਂ ਤੇ ਜਾਣ ਨੂੰ ਮਜਬੂਰ ਨੇ। ਤਾਂ ਵੀਡੀਓਜ਼ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਦੇ ਨਾਲ ਸਾਰਾ ਸ਼ਹਿਰ ਡੁੱਬਿਆ ਪਿਆ ਹੈ। ਉੱਤਰਾਖੰਡ ਦੇ ਵਿੱਚ ਮੌਨਸੂਨ ਦੇ ਮੌਸਮ ਦੇ ਵਿੱਚ SDRF ਦੇ ਜਵਾਨ ਲੋਕਾਂ ਦੇ ਲਈ ਦੂਤ ਬਣ ਰਹੇ ਹਨ। SDRF ਦੇ ਜਵਾਨ ਨਦੀਆਂ, ਨਾਲਿਆਂ ਤੇ ਜ਼ਮੀਨ ਦੇ ਖਿਸਕਣ 'ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਆਪਣੀ ਜਾਨ ਖਤਰੇ 'ਚ ਪਾ ਰਹੇ ਨੇ। 30 ਜੂਨ ਤੋਂ ਹੁਣ ਤੱਕ SDRF ਦੀ ਟੀਮ ਨੇ ਹਜ਼ਾਰਾਂ ਲੋਕਾਂ ਦੀ ਜਾਨ ਬਚਾਈ ਹੈ। ਤਾਂ ਵਿਸ਼ੇਸ਼ ਤੌਰ ਤੇ ਚਾਰ ਧਾਮ ਯਾਤਰਾ ਦੇ ਰੂਟਾਂ ਤੇ SDRF ਦੀਆਂ ਟੀਮਾਂ ਤਾਇਨਾਤ ਹਨ। ਟੀਮ ਇੱਕ ਕਾਲ ਤੇ ਲੋਕਾਂ ਦੀ ਮਦਦ ਲਈ ਪਹੁੰਚ ਰਹੀ ਹੈ। ਬਚਾਅ ਕਾਰਜਾਂ ਦੇ ਲਈ ਟੀਮ ਅਲਰਟ ਮੋਡ ਤੇ ਬਣੀ ਹੋਈ ਹੈ। ਉੱਤਰਾਖੰਡ ਦੇ ਵਿੱਚ 1 ਜੁਲਾਈ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਇਸ ਕਾਰਨ ਨਦੀਆਂ ਅਤੇ ਨਾਲੇ ਜਿਹੜੇ ਖਤਰੇ ਦੇ ਵਿੱਚ ਹਨ। ਪਹਾੜੀ ਇਲਾਕਿਆਂ 'ਚ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਅਜਿਹੇ 'ਚ ਲੋਕਾਂ ਦੀ ਜਾਨ ਬਚਾਉਣ ਦੇ ਲਈ SDRF ਦੇ ਜਵਾਨ ਸਭ ਤੋਂ ਅੱਗੇ ਤਾਇਨਾਤ ਹਨ। ਮਾਨਸੂਨ ਸੀਜ਼ਨ ਦੇ ਲਈ ਸੂਬੇ ਭਰ ਦੇ ਵਿੱਚ 15 ਟੀਮਾਂ ਤਾਇਨਾਤ ਕੀਤੀਆਂ ਗਈਆਂ। ਉਹਨਾਂ ਤਹਿਤ 60 ਹੋਰ ਟੀਮਾਂ ਨੇ ਵੀ ਵੱਖ-ਵੱਖ ਥਾਵਾਂ ਤੇ ਚਾਰਜ ਸੰਭਾਲ ਲਿਆ। ਤਾਂ ਬੀਤੀ ਰਾਤ ਭਾਰੀ ਮੀਂਹ ਦੇ ਕਾਰਨ ਚੰਪਾਵਤ ਦੇ ਬਨਬਾਸਾ ਇਲਾਕੇ ਦੇ ਦੇਵਪੁਰਾ ਪਿੰਡ ਦੇ ਵਿੱਚ ਪਾਣੀ ਭਰ ਜਾਣ ਕਾਰਨ 11 ਲੋਕ ਫਸ ਗਏ, ਜਿਨ੍ਹਾਂ ਨੂੰ SDRF ਦੀ ਟੀਮ ਨੇ ਸੁਰੱਖਿਅਤ ਬਾਹਰ ਕੱਢ ਲਿਆ। ਇਸ ਦੇ ਨਾਲ ਹੀ ਟਨਕਪੁਰ ਦੇ ਜਗਪੁਰਾ ਪਿੰਡ 'ਚ ਵੀ SDRF ਦੀ ਟੀਮ ਨੇ ਹੜ੍ਹ 'ਚ ਫਸੇ 30 ਲੋਕਾਂ ਨੂੰ ਬਚਾਇਆ। ਉੱਤਰਾਖੰਡ 'ਚ ਮੀਂਹ ਕਾਲ ਬਣ ਕੇ ਬਰਸ ਰਿਹਾ। ਸ਼ਹਿਰਾਂ ਦੇ ਸ਼ਹਿਰ ਤੇ ਪਿੰਡਾਂ ਦੇ ਪਿੰਡ ਪਾਣੀ 'ਚ ਡੁੱਬ ਗਏ ਨੇ। ਉੱਥੇ ਹੀ ਫਿਰ ਸਕੂਲ ਹੋਣ ਜਾਂ ਕਾਲਜ, ਮੰਦਰ ਹੋਏ ਜਾਂ ਮਸਜਿਦ, ਸਭ ਕੁਝ ਪਾਣੀ 'ਚ ਡੁੱਬ ਗਿਆ। ਲੋਕ ਆਪਣੇ ਘਰ ਛੱਡ ਉੱਚੀਆਂ ਥਾਵਾਂ ਤੇ ਜਾਣ ਨੂੰ ਮਜਬੂਰ ਨੇ। ਤਾਂ ਵੀਡੀਓਜ਼ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਦੇ ਨਾਲ ਸਾਰਾ ਸ਼ਹਿਰ ਡੁੱਬਿਆ ਪਿਆ ਹੈ। ਉੱਤਰਾਖੰਡ ਦੇ ਵਿੱਚ ਮੌਨਸੂਨ ਦੇ ਮੌਸਮ ਦੇ ਵਿੱਚ SDRF ਦੇ ਜਵਾਨ ਲੋਕਾਂ ਦੇ ਲਈ ਦੂਤ ਬਣ ਰਹੇ ਹਨ। SDRF ਦੇ ਜਵਾਨ ਨਦੀਆਂ, ਨਾਲਿਆਂ ਤੇ ਜ਼ਮੀਨ ਦੇ ਖਿਸਕਣ 'ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਆਪਣੀ ਜਾਨ ਖਤਰੇ 'ਚ ਪਾ ਰਹੇ ਨੇ। 30 ਜੂਨ ਤੋਂ ਹੁਣ ਤੱਕ SDRF ਦੀ ਟੀਮ ਨੇ ਹਜ਼ਾਰਾਂ ਲੋਕਾਂ ਦੀ ਜਾਨ ਬਚਾਈ ਹੈ। ਤਾਂ ਵਿਸ਼ੇਸ਼ ਤੌਰ ਤੇ ਚਾਰ ਧਾਮ ਯਾਤਰਾ ਦੇ ਰੂਟਾਂ ਤੇ SDRF ਦੀਆਂ ਟੀਮਾਂ ਤਾਇਨਾਤ ਹਨ। ਟੀਮ ਇੱਕ ਕਾਲ ਤੇ ਲੋਕਾਂ ਦੀ ਮਦਦ ਲਈ ਪਹੁੰਚ ਰਹੀ ਹੈ। ਬਚਾਅ ਕਾਰਜਾਂ ਦੇ ਲਈ ਟੀਮ ਅਲਰਟ ਮੋਡ ਤੇ ਬਣੀ ਹੋਈ ਹੈ। ਉੱਤਰਾਖੰਡ ਦੇ ਵਿੱਚ 1 ਜੁਲਾਈ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਇਸ ਕਾਰਨ ਨਦੀਆਂ ਅਤੇ ਨਾਲੇ ਜਿਹੜੇ ਖਤਰੇ ਦੇ ਵਿੱਚ ਹਨ। ਪਹਾੜੀ ਇਲਾਕਿਆਂ 'ਚ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਅਜਿਹੇ 'ਚ ਲੋਕਾਂ ਦੀ ਜਾਨ ਬਚਾਉਣ ਦੇ ਲਈ SDRF ਦੇ ਜਵਾਨ ਸਭ ਤੋਂ ਅੱਗੇ ਤਾਇਨਾਤ ਹਨ। ਮਾਨਸੂਨ ਸੀਜ਼ਨ ਦੇ ਲਈ ਸੂਬੇ ਭਰ ਦੇ ਵਿੱਚ 15 ਟੀਮਾਂ ਤਾਇਨਾਤ ਕੀਤੀਆਂ ਗਈਆਂ। ਉਹਨਾਂ ਤਹਿਤ 60 ਹੋਰ ਟੀਮਾਂ ਨੇ ਵੀ ਵੱਖ-ਵੱਖ ਥਾਵਾਂ ਤੇ ਚਾਰਜ ਸੰਭਾਲ ਲਿਆ। ਤਾਂ ਬੀਤੀ ਰਾਤ ਭਾਰੀ ਮੀਂਹ ਦੇ ਕਾਰਨ ਚੰਪਾਵਤ ਦੇ ਬਨਬਾਸਾ ਇਲਾਕੇ ਦੇ ਦੇਵਪੁਰਾ ਪਿੰਡ ਦੇ ਵਿੱਚ ਪਾਣੀ ਭਰ ਜਾਣ ਕਾਰਨ 11 ਲੋਕ ਫਸ ਗਏ, ਜਿਨ੍ਹਾਂ ਨੂੰ SDRF ਦੀ ਟੀਮ ਨੇ ਸੁਰੱਖਿਅਤ ਬਾਹਰ ਕੱਢ ਲਿਆ। ਇਸ ਦੇ ਨਾਲ ਹੀ ਟਨਕਪੁਰ ਦੇ ਜਗਪੁਰਾ ਪਿੰਡ 'ਚ ਵੀ SDRF ਦੀ ਟੀਮ ਨੇ ਹੜ੍ਹ 'ਚ ਫਸੇ 30 ਲੋਕਾਂ ਨੂੰ ਬਚਾਇਆ।